ਕੋਈ ਘੋੜੇ ਦਾ ਨਾਂ ਲੈ ਦੇਵੇ, ਕਦੀ ਸਾਨੂੰ ਮਹਿਸੂਸ ਹੋਇਆ ਵੀ ਨਹੀਂ? ਕੋਈ ਸ਼ੇਰ ਦਾ ਨਾਂ ਲੈ ਦੇਵੇ ਸਾਡੇ ਸਾਹਮਣੇ, ਕਦੀ ਭੈੜਾ ਮਹਿਸੂਸ ਹੋਵੇਗਾ? ਕਦੀ ਨਹੀਂ ਹੋਵੇਗਾ। ਈਵਨ ਕੋਈ ਕੁੱਤੇ ਦਾ ਨਾਂ ਵੀ ਲੈ ਦੇਵੇ ਤੇ ਤਾਂ ਵੀ ਬੰਦੇ ਨੂੰ ਕੋਈ ਭੈੜਾ ਮਹਿਸੂਸ ਨਹੀਂ ਹੋਵੇਗਾ। ਤੇ ਜਿੱਥੇ ਕੋਈ ਐਸੇ ਜਾਨਵਰ ਦਾ ਜ਼ਿਕਰ ਆ ਜਾਵੇ, ਜਿੱਥੇ ਕੋਈ ਐਸੇ ਕਿਰਮ ਦਾ ਜ਼ਿਕਰ ਆ ਜਾਵੇ ਜਿਹੜਾ ਗੰਦਗੀ ਵਿੱਚੋਂ ਪੈਦਾ ਹੋ ਰਿਹਾ ਹੈ, ਸਾਨੂੰ ਆਪਣੇ ਆਪ ਨੂੰ ਲੱਗਦਾ ਨਹੀਂ। ਹੁਣ ਸਾਨੂੰ ਉਹਦੇ ਬਾਰੇ ਕੋਈ ਲੌਜਿਕ ਦੇ ਦੇਵੇ, ਵੇਖ ਕਾਕਰੋਚ ਦਾ ਰੰਗ ਕਿੱਡਾ ਸੋਹਣਾ, ਵੇਖ ਇਹ ਚਮਕ ਕਿੰਨਾ, ਤੁਸੀਂ ਵੇਖ ਲਓ ਕਿੰਨਾ ਚਮਕਦਾ ਹੈ। ਇਦਾਂ ਦੀਆਂ ਐਗਜ਼ਾਮਪਲ ਸਾਡੇ ਸਾਹਮਣੇ ਸੈੱਟ ਕਰੀ ਜਾਵੇ ਜਾਂ ਇਦਾਂ ਦੀਆਂ ਉਦਾਹਰਨਾਂ ਦਿੰਦਾ ਰਹੇ ਵੀ ਵੇਖੋ ਕਿੰਨਾ ਚਮਕ ਹੈ, ਅਸੀਂ ਆਖਾਂਗੇ ਨਹੀਂ, ਇਹ ਜਿੰਨਾ ਮਰਜ਼ੀ ਚਮਕਦਾ ਹੋਵੇ ਨਾ, ਮੈਂ ਮੈਨੂੰ ਲੱਗਦਾ ਗਲੀਚ ਹੈ। ਬਾਬੇ ਨੇ ਆਖਿਆ ਇੱਥੇ ਲੋਕ ਗੰਦਗੀ 'ਚ ਜੀ ਰਹੇ ਨੇ। ਕਾਕਰੋਚ ਸਿਰਫ ਕਾਕਰੋਚ ਨੂੰ ਚੰਗਾ ਲੱਗ ਸਕਦਾ, ਹੋਰ ਨਹੀਂ ਕਿਸੇ ਨੂੰ ਲੱਗੇਗਾ। ਕਾਕਰੋਚ ਸਿਰਫ ਉਹਨੂੰ ਚੰਗਾ ਲੱਗ ਸਕਦਾ ਏ ਜਿਹੜਾ ਗੰਦਗੀ ਦੇ ਵਿੱਚ ਵਾਸਾ ਕਰਦਾ ਹੋਵੇਗਾ। ਜਿਹੜਾ ਗੰਦਗੀ 'ਚ ਵਸੇਬਾ ਨਹੀਂ ਨਾ ਕਰਦਾ, ਉਹਨੂੰ ਪਤਾ ਲੱਗ ਜਾਂਦਾ ਏ ਵੀ ਇਹ ਮੇਰੀ ਇਹਦੇ ਨਾਲ ਕੋਈ ਸਾਂਝ ਨਹੀਂ। ਹੁਣ ਜਦੋਂ ਅਸੀਂ ਇਦਾਂ ਦੇ ਸ਼ਬਦ ਵਰਤਦੇ ਹਾਂ, ਅਸੀਂ ਕਹਿੰਦੇ ਜੀ ਬੜੀ ਬੰਦੇ ਦੀ ਹੈਪੀ ਲਾਈਫ ਹੈ, ਬੜੀ ਬਾਹਰੋਂ ਚਮਕ ਦਮਕ ਵਾਲੀ ਲਾਈਫ ਹੈ। ਆਖਿਰ ਫਿਰ ਕੀ ਹੋਇਆ? ਗੰਦਗੀ ਦਾ ਕੀੜਾ ਤੇ ਹੈ, ਇਸ ਤੋਂ ਵੱਧ ਹੋਰ ਕੀ ਹੈ ਉਹ?